कैसा लगा गिफ्ट? ਬਹੁਤ ਵਧੀਆ।
ਫੇਰ ਚੱਕ ਲਿਆ ਵੱਡਾ ਸਾਰਾ, ਮੂੰਹ ਪਾ ਲਿਆ।
ਹਾਂ
ਉਹ ਮਾਲੀ ਨੇ ਚੱਕ ਕੇ ਇਹਨੂੰ ਰੇਹੜੀ 'ਚ ਪਾ ਲਿਆ।
ਯਾ ਹੈ ਕੀ ਗਾਂ? ਅੱਛਾ ਠੀਕ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਅੱਜ ਮੇਰਾ ਹੈਗਾ ਜਨਮ ਦਿਨ ਤੇ ਸਾਰਿਆਂ ਨੇ ਕਰਮਨ ਨੂੰ ਕਿਹਾ ਸੀ ਕਿ ਕਰਮਨ ਨਮਨ ਨੂੰ ਲੈ ਕੇ ਗੁਰਦੁਆਰਾ ਸਾਹਿਬ ਜਾ ਕੇ ਆਇਓ, ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਜਾਂਦੇ Abohar. ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਵਿਸ਼ ਕਰਨਗੇ ਤੇ ਜਿਨ੍ਹਾਂ ਨੇ ਵਿਸ਼ ਕਰਤੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਮੈਨੂੰ ਇੰਨੀਆਂ ਸਾਰੀਆਂ ਵਿਸ਼ੇਸ ਦਿੱਤੀਆਂ।
ਨਵੀਂ ਨਵੀਂ ਸਟੱਡੀ ਟੇਬਲ ਕਿੰਨੇ ਦਾ ਹੈ? ਬਗੈਰ ਪੜੋ, ਪਰਚੀ ਤੋਂ ਬਗੈਰ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ ਨਹੀਂ,
ਕਰਕੇ ਆਈ ਆ ਦਿਨ।
ਇਹ ਨਹੀਂ ਮੰਨਦੀ। ਪਰ ਇੱਥੇ ਪੇਪਰ ਹੋਏ ਸੀ ਬੋਰਡ ਦੇ ਤੇ ਇੱਥੇ ਲਿਖਿਆ ਹੋਇਆ ਹੈ, ਪਰਚੀ ਤੋਂ ਬਿਨਾਂ ਕੋਈ ਪਰਚੀ ਤੋਂ ਬਿਨਾਂ ਕੋਈ ਜ਼ਿੰਮੇਵਾਰੀ ਨਹੀਂ। ਮੇਰਾ ਬਰਥਡੇ ਤਾਂ ਵੀ ਮੈਨੂੰ ਹੀ ਫੜਾ ਦਿੰਦੇ ਸੀ। ਚੱਲ ਮੈਂ ਕਿ ਕਿਤੇ ਨਮਨ ਨੇ ਇੱਕ ਹੀ ਉਂਗਲ ਤੇ ਨੇਲ ਪੇਂਟ ਲਾਈ, ਚੱਪਲਾਂ ਵੇਂਦੀ ਹੈ ਇੰਨੀਆਂ ਛੋਟੀਆਂ ਦੇਖੀ।
ਮੇਰੀ ਵੀਡੀਓ ਬਣਾਉਣੀ।
ਨਹੀਂ jutti ਦੀ।
Happy birthday.
Thank you ਵੀਰੇ। ਹਮ
ਇਹ ਵੀ ਹੁੰਦੀ ਹੈ।
ਆ ਬਹੁਤ ਘੈਂਟ ਲੱਗਦੀ ਸੀ। ਕਾਲੀ ਵੀ ਸੋਹਣੀ ਲੱਗਦੀ ਹੈ, ਪਰ ਚੇਂਜ ਵੀ ਕਰਨੀ ਚਾਹੀਦੀ ਹੈ।
ਹੁਣ ਤਾਂ ਕਾਲੀ ਵੀ ਸੋਹਣੀ ਲੱਗੀ ਸੀ।
ਸਫਾਈ ਕਰਨ ਵਾਲੀ ਹੋਈ। ਹੁਣ ਪਾਪਾ ਨੇ ਆ jutti ਲਈ।
ਦੇਖੋ ਹੁਣ ਤੁਸੀਂ ਆਪਦੇ ਪੈਰ।
ਓਏ ਨਮਨ ਦਾ ਪੈਰ ਕਿੰਨਾ ਚਿੱਟਾ ਲੱਗੀ ਜਾਂਦਾ। ਕਿਹੜੀ? ਉਹ ਉਹਦੇ ਲਾਈਟ ਕਲਰ ਜੱਚਦਾ ਪੈਰਾਂ 'ਚ। ਉਹ ਆ ਹੁਣ ਮੇਰੀ jutti ਤੇਲ ਵਿੱਚ ਦੀ ਨਿਕਲੀ ਹੈ।
ਕੜਾਈ ਪਾ ਲਓ, ਮੈਂ ਤਾਂ ਕਹਿੰਦੀ।
ਆ ਜਾ ਹੁਣ।
ਮੋਟੇ ਜਵਾਕ ਦੇਖੀ, ਉਹ ਤੇਰੀ।
ਪਾਪਾ ਕਹਿੰਦੇ ਬਰਗਰ ਨਹੀਂ ਖਾਈਦੇ, ਮੋਮੋਸ ਨਹੀਂ ਖਾਈਦੇ। ਆ ਵੀ ਉਹ ਖੜੇ ਹਾਂ। ਕੈਸਾ ਲਗਾ ਗਿਫਟ? ਬਹੁਤ ਵਧੀਆ।
ਮੈਨੂੰ ਵੀ ਐਂ ਲੱਗਿਆ ਅਗਲਾ ਖੁਆਬ ਤਾਂ ਲਿਆ ਹੀ ਉਹਨੂੰ ਦਵਾਇਆ ਨੀ।
ਅਸੀਂ ਖੜੇ ਆਂ ਆਪਦੀ ਗਲੀ 'ਚ। ਇੱਥੇ ਆਪਦਾ ਹੀ ਵਲੋਗ ਦੇਖਿਆ ਜਾ ਰਿਹਾ। ਜਿਹੜੇ ਪਿੱਛੇ ਜਵਾਕ ਲਮਕੀ ਜਾਂਦਾ ਨਾ, ਇਹਦਾ ਵਲੋਗ ਵੇਖੀ ਜਾਂਦੇ ਆ।
ਫੇਰ ਉਹੀ ਗੱਲ।
ਇੱਧਰ ਬੇਲੀ ਬੇਲੀ ਫਿਰਦੇ ਕਾਕੇ ਕਾਕੇ।
ਆ ਤਾਂ ਨਿਕਲਦੇ ਨਹੀਂ, ਬਾਹਲੇ ਟਾਈਟ ਹੋ ਗਏ।
ਮੈਂ ਉੱਠ ਕੇ ਮੰਮੀ ਵਾਲਾਂ ਹਮ।
ਅੱਛਾ। ਆਏ ਤੂੰ ਨਿੱਕਾ ਜਵਾਕ
ਨਾ, ਬਾਹਰੋਂ ਤਾਲਾ ਲਾ ਕੇ ਜਾ ਵੜੇ, ਪਾਪਾ ਵੀ ਹੈ ਨਹੀਂ ਸੀ ਘਰੇ।
ਕੱਲਾ ਹੀ ਖਾਈ ਇਹਨੇ, ਸਾਨੂੰ ਵੀ ਦੇ ਦੇ। ਨਿਕਲ ਗਿਆ।
<laughs>
ਓਏ।
ਮੈਂ ਇਹਨਾਂ ਨੂੰ ਆਖਿਆ ਕਹਿੰਦੇ ਚਾਚੇ ਹਰਨ, ਮੈਂ ਕਿਹਾ ਬਾਬਾ ਸਰ ਲੈ ਜਾਓ, ਤੁਹਾਡੇ ਵੰਡੇ ਜਾਣਗੇ ਸਾਰੇ।
ਹਾਂ।
ਮਾਮੂ ਦੀ ਹਲਕ।
ਇਹਨਾਂ ਨੂੰ ਕਿਹੜਾ ਕਿਸੇ ਨੂੰ ਦੇਣੇ?
ਮਾਊ ਹੈ ਕਹਿੰਦੇ ਇਹਦੇ ਚ, ਕਹਿੰਦੇ ਮਾਊ ਹੈ ਉਹਦੇ ਚ। ਉਹ ਜੋੜੇ ਵੀ ਲੈ ਕੇ ਆਈ ਜਾਂਦੇ ਆ।
ਕਿਤੇ ਸਵੇਰੇ ਸਾਰੇ ਬੇਰੀ ਤੇ ਹੀ ਖੜੇ ਹੋਣ ਉਹਨਾਂ।
ਤੇਰੇ ਬੇਰ ਸਾਰੇ ਖੱਟੇ ਨਿਕਲੇ।
ਐਂ ਕਹਿਣਾ ਨਿਕਲ ਜਾਂਦਾ ਫਿਰ ਬਸ। ਫਿਰ ਤੇ ਮੈਂ ਕਹਿਣਾ ਸੀ ਮੈਨੂੰ ਦਸ ਸਾਲ ਦਾ ਬਣਾ ਦੇ।
ਦੁਬਾਰੇ ਵਿਆਹ ਕਰਾ ਲੈ।
ਕੀ ਹੋ ਗਿਆ?
ਤੇ ਸਾਈਕਲ ਚੱਕੀ।
ਹਾਂ, ਉਹ ਪ੍ਰਧਾਨ ਆਇਆ, ਉਹਨੇ ਸਾਈਕਲ ਦੇ ਜਿੰਦਰੇ ਲਾਤੇ, ਹਾਂ, ਥੱਲੇ ਉਤਰੇ, ਕਹਿੰਦਾ ਭਾਜੋ।
ਸਾਈਕਲ।
ਸਾਈਕਲਾਂ ਬੰਨੀ ਭੱਜੇ।
ਸਾਈਕਲਾਂ ਵੀ ਨਹੀਂ ਭੱਜੇ, ਸਾਈਕਲਾਂ ਦੇ ਜਿੰਦਰੇ ਲੱਗੇ ਵੇ। ਕਹਿੰਦਾ ਚੱਕੋ ਸਾਈਕਲ। ਅਸੀਂ ਕਿਹਾ ਬਾਈ ਯਾਰ ਸਾਡੀਆਂ ਸਾਈਕਲਾਂ ਦੇ ਦੇ, ਸਾਡੇ ਆ ਜਾਮ ਰੱਖ ਲਾ, ਕੁੱਟ ਲਾ, ਸਾਡੇ ਘਰੇ ਦੁੱਗਣੀ ਕੁੱਟ ਪਊਗੀ।
ਆਣਾ ਫਿਰ ਤੇ ਰਹਿਣ ਦੇ। ਹਲ
ਲਓ ਵੀ ਬੱਚਾ ਪਾਰਟੀ ਆ ਗਈ।
ਦੇ ਦੇ ਹੁਣ, ਹੱਥ ਨਾ ਧੋ ਲਾ।
ਤਾਂ ਨਹੀਂ ਇੱਥੇ।
ਘੰਟਾ ਘੰਟਾ ਡਿੱਕੀ ਗਿਆ ਹੁਣ ਮੈਂ।
ਆ ਬੇਰਾ ਮਾਰੇ ਨਾ, ਬੇਰਾ ਮਾਰੇ।
ਓਏ ਆ ਵੇਖੋ।
ਓਏ,
ਦੇਖ ਕੇ ਖਾਇਓ।
ਅੱਛਾ ਅੱਛਾ।
ਉਹ ਜਿਹੜਾ ਮਾਲੀ ਨੂੰ ਪੈਸੇ ਨਹੀਂ ਨਿਕਲੇ ਸੀ, ਅਹ ਕਰੋੜ ਰੁਪਇਆ ਆਇਆ ਸੀ, ਉਹ ਮਾਲੀ ਸਬਜ਼ੀ ਵੇਚਦਾ ਹੁੰਦਾ ਸੀ।
ਹਾਂ।
ਇਹਨੇ ਬੇਰ ਚੱਕ ਲਿਆ ਇੱਕ ਵੱਡਾ ਸਾਰਾ।
ਓਏ, ਕੀ ਹੋ ਗਿਆ?
ਕਰਮਣ, ਇੱਧਰ ਚੀਜ਼ ਨਜ਼ਾਰੇ ਦੀ ਹੈ।
ਹਾਂਜੀ।
ਇਹਨੇ ਨਾ ਰੇਹੜੀ 'ਚ ਬੇਰ ਚੱਕ ਲਿਆ ਵੱਡਾ ਸਾਰਾ, ਮੂੰਹ 'ਚ ਪਾ ਲਿਆ।
ਹਾਂ।
ਉਹ ਮਾਲੀ ਨੇ ਚੱਕ ਕੇ ਇਹਨੂੰ ਰੇਹੜੀ 'ਚ ਪਾ ਲਿਆ। ਇਹ ਮਾਰੇ ਝਿੰਗਾੜਾ।
ਯਾ ਬਾਣੀ ਮਾਰਦੀ ਐ।
ਬੇਰ ਖਾ ਲਾ।
ਓਏ ਓਏ,
ਜਦੋਂ ਜੀਭ
ਬਾਣੀ, ਇਹ ਹੈ ਕੀ? ਇਹ ਹੈ ਕੀ? ਗਾਂ? ਅੱਛਾ, ਠੀਕ ਹੈ। ਨੋ ਨੋ, ਜਮਾ ਕੋਲੇ ਰੱਖ ਦੇ ਜਿੱਥੇ ਖਾ ਸਕੇ। ਨਹੀਂ ਮਾਰਦਾ ਉਹ ਉਹ ਉਹਨੂੰ ਫੜੋ ਕੇ। ਉਹ ਨਾ ਬਾਣੀ, ਨਾ ਬਾਣੀ। ਆ ਹਾਂ, ਮੱਥੇ ਤਿਉੜੀ ਪਾਉਂਦੀ ਆ। ਬਾਣੀ ਰੁਕੀ ਫਿਰ, ਬਾਣੀ ਇਧਰ। ਤੁਹਾਡੇ ਤੇ ਕੁਰਕੁਰ ਕਰਦੀ। ਬਾਏ। ਪਾਪਾ ਤਾਂ ਇੱਥੇ ਹੀ ਆ ਜੀ।